ਇਹ ਚੀਜ਼ ਹੈ।
ਜਿਵੇਂ ਆਪਾਂ ਸ਼ੁਰੂ ਦੇ ਵਿੱਚ ਗੱਲ ਕਰੀ, ਜਾਂ ਤਾਂ ਲੀਡਰਾਂ ਦੀਆਂ ਰੈਲੀਆਂ 'ਚ ਇਕੱਠ ਜਾਂ ਸਿੰਗਰਾਂ ਦੇ ਸ਼ੋਆਂ ਤੇ ਇਕੱਠ।
ਹਾਂਜੀ।
ਹੁਣ ਕਹਿੰਦੇ ਗੁਰਵਿੰਦਰ ਸਿੰਘ ਖੇੜੀ ਵਾਲੇ ਇਕੱਠ ਕਰਨ ਲੱਗ ਗਏ ਨੇ।
ਹਾਂਜੀ, ਇਕੱਠ ਦਾ ਤਾਂ ਇਹ ਹੈ ਵੀ ਚਲੋ ਹੰਕਾਰ ਵਾਲੀ ਤਾਂ ਕੋਈ ਗੱਲ ਨਹੀਂ, ਨਿਮਰਤਾ ਸਹਿਤ ਹੀ ਤੁਹਾਨੂੰ ਦੱਸਦੇ ਹਾਂ ਵੀ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਸਾਨੂੰ ਰਾਜੂ ਸਰਪੰਚ, ਮੈਂ ਥੋੜਾ ਇਹਨਾਂ ਬਾਰੇ ਦੱਸਦਾ, ਮੇਰੇ ਉਹ ਭਰਾ ਨੇ, ਮਿਲੇ ਤਾਂ ਮੈਨੂੰ ਜੇਲ੍ਹ 'ਚ ਨੇ, ਪਰ ਸਾਡੀ ਪਹਿਚਾਣ ਪਹਿਲਾਂ ਤੋਂ ਹੀ ਸੀਗੀ। ਇਹ ਮੇਰਾ ਨਾਂ ਜਾਣਦੇ ਸੀ, ਮੈਂ ਇਹਨਾਂ ਦਾ ਜਾਣਦਾ ਸੀਗਾ, ਪਰ ਇਹ ਮੇਰੇ ਜੇਲ੍ਹ ਦੇ ਵਿੱਚ ਹੁਣ ਸਾਡੇ ਜਿਹੜੇ ਮਤਲਬ ਸਰੀਰ ਸਾਡੇ ਤਿੰਨ ਨੇ, ਰੂਹ ਸਾਡੀ ਇੱਕ ਆ। ਇਹ ਮੈਨੂੰ ਜੇਲ੍ਹ 'ਚ ਮਿਲਦੇ ਨੇ। ਇਹ ਮੇਰੇ ਸਰਨਾ ਸਰਪੰਚ 17 18 ਸਾਲ ਪੁਰਾਣਾ ਯਾਰ ਆ, ਤੇ ਸਮਝ ਲਓ ਇਹਨੂੰ ਸੱਜੀ ਕਹਿੰਦੇ, ਇਹਨੂੰ ਖੱਬੀ ਕਹਿੰਦੇ। ਜਿਹੜੇ ਦੋ ਸ਼ੋਅ ਹੋਏ ਨੇ, ਇਹ ਦੋਨੇ ਮੇਲੇ ਪੰਜਾਬ ਸ਼ਿੰਗਾਰ ਨੂੰ ਮੱਦੇਨਜ਼ਰ ਰੱਖ ਕੇ ਰਖਾਏ ਗਏ ਸੀ। ਤੁਸੀਂ ਇਹ ਹਿਸਾਬ ਲਾ ਲਓ 2000 ਬੰਦਾ ਹੋਣਾ ਉੱਥੇ 31 ਤਰੀਕ ਨੂੰ, 1 ਤਰੀਕ ਨੂੰ, 3 ਤਰੀਕ ਨੂੰ, 4 ਤਰੀਕ ਨੂੰ। ਅਸੀਂ 31 ਤਰੀਕ ਨੂੰ ਵੀਡੀਓ ਪਾਉਂਦੇ ਆ ਵੀ ਅਸੀਂ ਪੰਜਾਬ ਸ਼ਿੰਗਾਰ ਨੂੰ 2 ਤਰੀਕ ਨੂੰ ਲੈ ਕੇ ਆਵਾਂਗੇ। ਇੱਕ ਵੀਡੀਓ ਛੱਡਦੇ ਆ ਨੈੱਟ ਤੇ। ਵੀਰ ਜੀ, ਘੱਟ ਤੋਂ ਘੱਟ ਉੱਥੇ ਇਹ ਜਿੱਦਾਂ ਦਿੜਬੇ ਬੱਬੂ ਮਾਨ ਦਾ ਅਖਾੜਾ ਸੀ, ਸਿੱਧੂ ਮੂਸੇ ਵਾਲੇ ਦਾ, ਇੰਨਾ ਇਕੱਠ ਸੀਗਾ ਤਲਵੰਡੀ, ਉਸ ਤੋਂ ਵੀ ਜ਼ਿਆਦਾ ਸੀਗਾ। ਸਾਨੂੰ ਲੱਗਦਾ ਸੀ ਵੀ ਇਹ ਰਿਕਾਰਡ ਬਣ ਗਿਆ, ਇਹ ਰਿਕਾਰਡ ਕਦੇ ਟੁੱਟਦਾ ਨਹੀਂ, ਵੀ ਘੱਟੋ ਘੱਟ 70-80 ਹਜ਼ਾਰ ਬੰਦਾ ਇਕੱਠਾ ਹੋ ਗਿਆ, ਵੀ ਇਹ ਰਿਕਾਰਡ ਨਹੀਂ ਟੁੱਟਣਾ। ਉਸ ਤੋਂ ਬਾਅਦ ਅਸੀਂ 12 ਫਰਵਰੀ ਦਾ ਫੇਰ ਉਹਨਾਂ ਨੇ ਪੰਜਾਬ ਸ਼ਿੰਗਾਰ ਦੇ ਲਈ ਸ਼ੋਅ ਰੱਖ ਲਿਆ ਘੜਸਾਣੇ ਰਾਜਸਥਾਨ 'ਚ। ਬਾਈ ਜੀ, ਜਦੋਂ ਅਸੀਂ ਉੱਥੇ ਪਹੁੰਚੇ, ਕੀ ਕੀ ਬਣਿਆ, ਉਹਦਾ ਰਿਕਾਰਡ ਅਸੀਂ ਆਪ ਹੀ ਉੱਥੇ ਤੋੜਿਆ। ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਵੀਰ ਜੀ 1.5 ਲੱਖ ਬੰਦੇ ਦਾ ਇਕੱਠ ਹੋਇਆ ਘੱਟ ਤੋਂ ਘੱਟ, ਯਾਨੀ ਕਿ ਇੰਨਾ ਇਕੱਠ ਮੈਂ ਤਾਂ ਵੇਖਿਆ ਨਹੀਂ ਕਦੇ। ਮੈਂ ਆਪਣੀ ਜ਼ਿੰਦਗੀ ਜਿਹੜੇ ਵੱਡੇ ਇਕੱਠ ਵੇਖੇ ਆ, ਦੀਪ ਸਿੱਧੂ ਦੇ ਭੋਗ ਤੇ, ਸਿੱਧੂ ਮੂਸੇ ਵਾਲੇ ਦੇ ਭੋਗ ਤੇ, ਤੇ ਜਿਵੇਂ ਬਾਈ ਜੀ ਸਿੱਧੂ ਦੇ ਭੋਗ ਤੇ ਇਕੱਠ ਸੀਗਾ ਨਾ, ਇਦਾਂ ਇਕੱਠ ਸੀ ਘੜਸਾਣੇ, ਉਦੋਂ ਵੀ ਵੱਧ ਇਕੱਠ ਹੋਣਾ, ਲੱਖ 1.5 ਲੱਖ ਬੰਦਾ ਹੋਣਾ ਜੀ। ਤੇ ਬਾਕੀ ਪਿਆਰ ਇੰਨਾ ਮਿਲਿਆ, ਇਹ ਸਾਰਾ ਕੁਝ ਮੇਰੇ ਇਹਨਾਂ ਦੋਨਾਂ ਯਾਰਾਂ ਦੇ ਸਿਰ ਤੇ ਤੇ ਹੋਰ ਸਾਰੇ ਯਾਰਾਂ ਦੋਸਤਾਂ ਦੇ ਸਿਰ ਤੇ। ਤੇ ਤੁਸੀਂ ਇਹ ਦੇਖੋ, ਤਲਵੰਡੀ ਸਾਬੋ ਵੀ ਸਰਪੰਚ ਸਾਹਿਬ ਹੋਰਾਂ ਨੂੰ ਦਾ ਪ੍ਰਸ਼ਾਸਨ ਨੇ ਹਥਿਆਰ ਰਖਾ ਲਏ ਸੀਗੇ, ਵੈਪਨ ਸਾਰੇ ਰਖਾ ਲਏ ਸੀ। ਪ੍ਰਸ਼ਾਸਨ ਹੱਥ ਖੜੇ ਕਰ ਗਿਆ ਵੀ ਘੋੜਾ ਸਾਤੋਂ ਤਾਂ ਸਾਂਭਣਾ ਨਹੀਂ, ਇਕੱਠ ਵਾਪਸ ਲੈ ਜਾਓ। 7500 ਦੀਆਂ ਮੌਕੇ ਤੇ ਡਾਂਗਾਂ ਆਈਆਂ।
ਅੱਛਾ।
ਜਿਹੜੀਆਂ ਮੁੰਡਿਆਂ ਨੂੰ ਫੜਾਈਆਂ, 7500 ਰੁਪਏ ਦੀਆਂ ਡਾਂਗਾਂ ਖਰੀਦੀਆਂ, ਕੱਲਿਆਂ ਨੇ 70,000 ਬੰਦਾ ਸਾਂਭਿਆ, ਕੱਲੇ ਬੰਦਿਆਂ ਨੇ। ਇਹੀ ਉਹ ਯੋਧਾ ਜਿਹੜਾ 1.5 ਤੋਂ 2 ਲੱਖ ਬੰਦੇ ਦੇ ਇਕੱਠ ਦੇ ਵਿੱਚ ਮੈਨੂੰ ਸਟੇਜ ਤੇ ਲੈ ਕੇ ਗਿਆ, ਮੋਢਿਆਂ ਤੇ ਚੁੱਕ ਕੇ, ਫਿਰ ਵਾਪਸ ਮੈਨੂੰ ਗੱਡੀ ਤੱਕ ਲੈ ਕੇ ਆਇਆ। ਇਹ ਤਾਂ ਹੋਰ ਵੀ ਕਹਿਤਾ ਇਹਨੇ, ਇਹ ਕਹਿੰਦਾ ਵੀ ਪ੍ਰਸ਼ਾਸਨ ਨੂੰ ਕਹਿ ਦਿਓ ਵੀ ਉਹ ਜਿੰਨੀ ਕੁ ਫੋਰਸ ਲਾ ਸਕਦੇ ਨੇ ਆਪਣੇ ਸ਼ੋਅ ਤੇ ਲਾ ਦਿਓ, ਵੀ ਜਿੰਨੀ ਨਹੀਂ ਲਾ ਸਕਦੇ ਨਾ ਲਾਉਣ, ਬੇਸ਼ੱਕ ਨਾ ਵੀ ਲਾਉਣ, ਅਸੀਂ ਇਕੱਲੇ 3 ਲੱਖ 4 ਲੱਖ ਬੰਦੇ ਨੂੰ ਸਾਂਭਣ ਦਾ ਜ਼ਿੰਮੇਵਾਰੀ ਕੱਲੀ ਮੈਂ ਇਹਨੂੰ ਦੇ ਸਕਦਾ ਤੇ ਉਸ ਜ਼ਿੰਮੇਵਾਰੀ ਨੂੰ ਇਹ ਕੱਲੀ ਚੱਕ ਸਕਦਾ। ਪੰਜਾਬ ਸ਼ਿੰਗਾਰ ਘੋੜਿਆਂ ਦਾ ਇੱਕ ਬ੍ਰਾਂਡ ਹੈ, ਇੱਕ ਘੋੜਿਆਂ ਦਾ ਨਾਮੀ ਘੋੜਾ, ਲੈਜੈਂਡ। ਇਹਨੂੰ ਦੋ ਥਾਵਾਂ ਲੈਜੈਂਡ ਦਾ ਅਵਾਰਡ ਮਿਲ ਚੁੱਕਿਆ, ਜਿਹੜਾ ਕਿ ਮੇਰੇ ਹਿਸਾਬ ਨਾਲ ਘੋੜਿਆਂ ਦੇ ਵਿੱਚ ਹਜੇ ਤੱਕ ਕਿ ਦਿਲਬਾਗ ਨੂੰ ਮਿਲਿਆ ਹੋਇਆ। ਵੈਸੇ ਘੋੜੇ ਬਹੁਤ ਚੰਗੇ ਚੰਗੇ ਨੇ, ਇਹਨੂੰ ਦੋ ਥਾਵਾਂ ਲਿਵਿੰਗ ਲੈਜੈਂਡ ਦਾ ਅਵਾਰਡ ਮਿਲ ਚੁੱਕਿਆ। 5, 6, 7, 8 ਮਾਰਚ ਦਾ ਸਾਡਾ ਸ਼ੋਅ ਆ, ਪਿੰਡ ਭੋਗੀਵਾਲ, ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲੇ ਤੋਂ ਲੁਧਿਆਣਾ ਰੋਡ ਤੇ ਸ਼ੋਅ ਹੋਣਾ। ਪੰਜਾਬ ਸ਼ਿੰਗਾਰ ਵੀ ਉੱਥੇ 7 ਤਰੀਕ ਨੂੰ ਵੀ ਆਊਗਾ, ਪੰਜਾਬ ਸ਼ਿੰਗਾਰ ਉੱਥੇ 8 ਤਰੀਕ ਨੂੰ ਵੀ ਆਊਗਾ। 2 ਦਿਨ ਉੱਥੇ ਸ਼ੋਅ ਕਰਾਂਗੇ ਪੰਜਾਬ ਸ਼ਿੰਗਾਰ ਨੂੰ। 5 ਤਰੀਕ ਨੂੰ ਹੈਗੇ ਦੁੱਧ ਦੰਦ ਮਾਰਵਾੜੀ ਵਛੇਰਾ ਵਛੇਰੀ, 6 ਤਰੀਕ ਨੂੰ ਹੈਗੇ ਦੋ ਦੰਦ ਮਾਰਵਾੜੀ ਵਛੇਰਾ ਵਛੇਰੀ ਤੇ ਨੁਕਰਿਆਂ ਦੀ ਡਿਸਪਲੇ। ਜਿਹੜੇ ਕਹਿੰਦੇ ਨੁਕਰਿਆਂ ਲਈ ਕੁਝ ਕਰਦੇ ਨਹੀਂ, ਲਓ ਵੀਰੋ, ਨੁਕਰਿਆਂ ਦੀ ਡਿਸਪਲੇ ਮੁਕਾਬਲਾ ਵੀ ਹੈਗਾ 6 ਤਰੀਕ ਨੂੰ। 7 ਤਰੀਕ ਨੂੰ ਹੈਗਾ ਮਾਰਵਾੜੀ ਵੱਡੇ ਘੋੜਾ ਘੋੜੀ ਤੇ ਮਾਰਵਾੜੀ ਡਿਸਪਲੇ। 8 ਤਰੀਕ ਨੂੰ ਹੈਗਾ ਚੈਂਪੀਅਨਸ਼ਿਪ ਤੇ ਬੱਬੂ ਮਾਨ ਦਾ ਅਖਾੜਾ ਤੇ ਸਾਰੇ ਸਿੰਗਰ ਜਿਹੜੇ ਬਾਕੀ ਆਉਣਗੇ ਉਹਨਾਂ ਦਾ ਅਖਾੜਾ। ਇਹ ਸਾਡਾ ਪ੍ਰੋਗਰਾਮ ਆ। ਰਹਿਣ ਦੀ ਪੂਰੀ ਵਿਵਸਥਾ ਹੋਊਗੀ। 5000 ਮੰਜਾ ਬਿਸਤਰਾ ਮੰਗਾਇਆ, ਲੰਗਰ ਦਾ ਪੂਰਾ ਪ੍ਰਬੰਧ ਆ। ਤਿੰਨ ਹਿੱਸਿਆਂ 'ਚ ਅਸੀਂ ਜਗ੍ਹਾ ਨੂੰ ਵੰਡਿਆ, ਕਿਉਂਕਿ ਮੇਰੇ ਕੋਲ ਐਡਾ ਵੱਡਾ ਗਰਾਊਂਡ ਨਹੀਂ ਸੀ ਬੱਬੂ ਮਾਨ ਨੂੰ ਲਵਾਉਣ ਲਈ। ਉਹ ਇਹਦੇ ਪਿੰਡੇ ਸ਼ਾਮਲਾਟ ਪਈ ਆ ਤੇ ਉਹਦੇ ਬਾਰੇ ਸਰਨਾ ਹੀ ਦੱਸਣਗੇ ਕਿੰਨੀ ਜ਼ਮੀਨ ਆ। ਤੇ ਉਹਦੇ 'ਚੋਂ ਅਸੀਂ 8-10 ਕਿੱਲੇ ਲੰਗਰ ਲਈ, 8-10 ਕਿੱਲੇ ਗੱਡੀਆਂ ਪਾਰਕਿੰਗ ਕਰਨ ਲਈ, 20-25 ਕਿੱਲਿਆਂ 'ਚ ਗਰਾਊਂਡ ਇਸ ਤਰ੍ਹਾਂ ਤਿਆਰ ਕਰਾਂਗੇ ਤਾਂ ਕਿ 4 ਤੋਂ 5 ਲੱਖ ਬੰਦੇ ਦੀ ਸਾਨੂੰ ਐਸਟੀਮੇਟ ਆ ਵੀ ਅਸੀਂ ਉਹ ਸਾਂਭ ਲਾਂਗੇ।
ਪੰਜਾਬ ਸ਼ਿੰਗਾਰ ਨੂੰ ਦੇਖਣ ਲਈ ਆਏ ਲੋਕ ਕਿ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਦੇਖਣ ਲਈ ਆਏ?
ਇਹਦਾ ਹੁਣ ਤੁਸੀਂ, ਮੈਂ ਇਹਦਾ ਕੀ ਜਵਾਬ ਦੇਵਾਂ? ਪੰਜਾਬ ਸ਼ਿੰਗਾਰ ਤੇ ਗੁਰਵਿੰਦਰ ਸਿੰਘ ਖੇੜੀ ਇੱਕੋ ਹੀ ਨੇ।
ਅੱਛਾ।
ਹਾਂ, ਵੱਖ ਇਹ ਹੋ ਹੀ ਨਹੀਂ ਸਕਦੇ, ਬਸ ਦੋਨੇ ਇੱਕੋ ਹੀ ਨੇ। ਸਰੀਰ ਉਹ ਘੋੜਾ ਬਣ ਗਿਆ, ਇਹ ਬੰਦਾ ਬਣ ਗਿਆ, ਪਰ ਅੰਦਰੋਂ ਆਤਮਾ ਦੋਨਾਂ ਦੀ ਇੱਕੋ ਹੀ। ਪੰਜਾਬ ਸ਼ਿੰਗਾਰ ਨੂੰ ਦੇਖਣ ਲਈ ਇਕੱਠੇ ਹੋਏ, ਮੈਂ ਤਾਂ ਨਾਚੀਜ਼।
ਪਿਛਲੇ ਦਿਨਾਂ 'ਚ ਬੜਾ ਤੁਸੀਂ ਲੋਕਾਂ ਨੂੰ ਘੁੰਮਣ ਘੇਰੀ 'ਚ ਪਾਇਆ। ਇੱਕ ਫੋਟੋ ਨੇ ਤੁਹਾਡੀ 'ਚੋਂ।
ਕੱਢਦੇ ਨੇ ਘੁੰਮਣ ਘੇਰੀ 'ਚੋਂ ਕੱਢਣ ਲਈ।
ਵਿਆਹ ਕਰਾ ਲਿਆ?
ਬਿਲਕੁਲ ਜੀ, ਦਿਓ ਵਧਾਈਆਂ।
ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਬੁਲਾਏ ਨਹੀਂ ਕਿਸੇ ਨੂੰ।
ਤੁਹਾਨੂੰ ਵੀ ਮੁਬਾਰਕਾਂ। ਬਸ ਬੁਲਾਉਣਾ ਕਿਹਨੂੰ ਸੀ, ਮੈਂ ਤੇ ਉਹ ਸੀ, ਇੱਕ ਮੇਰੀ ਭੈਣ ਸੀ, ਇੱਕ ਉਹਦੀ ਭੈਣ ਸੀ, ਬਸ ਹੋਰ ਕੋਈ ਨਹੀਂ ਸੀ। ਗੁਰਦੁਆਰਾ ਸਾਹਿਬ ਜਾ ਕੇ ਆਨੰਦ ਲੈ ਲਏ। ਹੁਣ ਪਾਰਟੀ ਬੁਲਾ ਹੀ ਰਿਹਾ, ਬੱਬੂ ਮਾਨ ਲਵਾਤਾ, ਇਦੂੰ ਵੱਧ ਕੀ ਕਰੀਏ ਪਾਰਟੀ ਹੁਣ। ਬਾਕੀ ਭਾਈ ਉਹ ਫੋਟੋ ਹੈ ਜਿਹੜੀ ਉਹ ਓਰੀਜਨਲ ਆ, ਕੋਈ AI photo ਨਹੀਂ ਹੈਗੀ। ਆ ਜਿਹੜੀ ਮੇਨ ਦੁਨੀਆ ਐ ਸ਼ਿਕਾਰੀ ਕੁੱਤੀ ਵਾਂਗੂ ਮੇਰੇ ਤੇ ਝਾਕ ਬੈਠੀ ਆ ਰੱਖੀ, ਉਹ ਚੱਕਰ ਕੀ ਸੀਗਾ, ਉਹ ਅਸੀਂ ਫੋਟੋ ਆ ਨਾ ਜਿਹੜੀ, ਉਹ ਪੂਰੀ ਨਹੀਂ ਸੀ ਪਾਈ, ਇੱਕ ਹਾਫ ਪਾਤੀ, ਉਹਦੇ ਵਿੱਚ ਇੱਕ ਨੇ ਮੂੰਹ ਹੋਰ ਲਾਤਾ ਸੀਗਾ। ਇੱਕ ਜਿਹੜੀ ਫੋਟੋ ਮੇਰੇ ਇੰਸਟਾ ਤੇ ਪੇਜ ਤੇ ਪਈ ਆ, ਉਹ ਓਰੀਜਨਲ ਫੋਟੋ ਆ, ਉਹਦੇ 'ਚ ਕੱਲੀਆਂ ਅੱਖਾਂ ਦੀਂਹਦੀਆਂ ਨੇ ਤੇ ਬਾਕੀ ਈਮੋ ਲੱਗੇ ਹੋਏ ਨੇ। ਉਹ ਈਮੋ ਹਟਾ ਕੇ ਨਾ ਉਹਨਾਂ ਨੇ AI ਫੜੀ ਫੋਟੋ ਬਣਾਈ। ਉਹ ਸਾਲੀ ਬਣਾ ਤਾਂ ਜਮੀ ਸੇਮ 99% ਉਹਦੇ ਵਰਗੀ ਦਿੱਤੀ। ਹਾਂ, 99% ਉਹਦੇ ਵਰਗੀ ਇਹ ਲਾਤੀ, ਬਣਾਤੀ। ਇੱਕ ਫੋਟੋ ਤਾਂ ਜਮੀ 99 ਪਰ 100% ਹੀ ਉਹਦੇ ਵਰਗੀ। ਪਰ ਜਾਣੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੀ ਤੁਸੀਂ AI photo ਵੇਖੀ ਆ, ਬਾਕੀ ਸਰਪੰਚ ਸਾਹਿਬ ਬੈਠੇ ਆ ਦੋਨੋਂ, AI photo ਤੋਂ ਉਹ ਸੋਹਣੀ ਆ, ਹਾਂ, ਕਈ ਗੁਣਾ ਵੱਧ ਸੋਹਣੀ ਆ ਇਹ ਚੀਜ਼।
ਮੁਲਾਕਾਤ ਕਿੱਥੇ ਹੋਈ ਦੋਨਾਂ ਦੀ ਤੁਹਾਡੀ?
ਮੁਲਾਕਾਤ ਸਾਡੀ ਇੱਥੇ ਫਾਰਮ 'ਚ ਹੀ ਹੋਈ ਸੀ। ਘੋੜਿਆਂ ਨੂੰ ਪਿਆਰ ਕਰਦੇ ਸੀ, ਘੋੜਿਆਂ ਦੇ ਲਈ ਆਏ ਸੀ। ਹਾਂਜੀ, ਪੰਜਾਬ ਸ਼ਿੰਗਾਰ ਵੇਖਣ ਆਏ ਸੀ, ਰਾਈਡਿੰਗ ਕੀਤੀ ਘੋੜੀਆਂ ਤੇ।
ਥੱਲੇ ਕਮੈਂਟ ਪੜ੍ਹੇ ਤੁਸੀਂ?
ਕਮੈਂਟ ਪੜ੍ਹਨ ਦਾ ਟਾਈਮ ਮੇਰੇ ਕੋਲ ਕਿੱਥੇ, ਮੈਂ ਤਾਂ ਫੋਨ ਨਹੀਂ ਚੱਕ ਹੁੰਦੇ। ਮੈਂ ਤਾਂ, ਮੇਰੇ ਤੋਂ ਮੋਬਾਈਲ ਮੈਨੂੰ ਚਲਾਉਣਾ ਨਹੀਂ ਆਉਂਦਾ। ਫੇਸਬੁੱਕ ਤੇ ਨਾ ਮੈਨੂੰ ਵੀਡੀਓ ਪਾਉਣੀ ਆਉਂਦੀ ਆ, ਨਾ ਇੰਸਟਾ ਤੇ ਪਾਉਣੀ ਆਉਂਦੀ ਆ। ਮੈਂ ਸਿਰਫ ਇੰਸਟਾ ਦੇਖ ਸਕਦਾ ਤੇ ਰੀਲ ਭੇਜ ਸਕਦਾ।
ਜੋ ਫੋਟੋ ਆਈ ਤੁਹਾਡੀ ਸੋਸ਼ਲ ਮੀਡੀਆ ਤੇ, ਲੋਕਾਂ ਨੇ ਬੜੀ ਸ਼ੇਅਰ ਕਰੀ। ਲੋਕ ਕਹਿਣ ਲੱਗ ਗਏ ਕਿ ਬਾਬਾ ਦੇਖੋ, ਬਾਬਾ ਤਾਂ ਸ਼ਿਕਾਰੀ ਨਿਕਲਿਆ, ਬਾਬਾ ਤਾਂ ਸਿਰਾ ਲਾ ਗਿਆ, ਬਾਬਾ ਐਂਡ ਕਰਾ ਗਿਆ।
ਨਹੀਂ ਚਲੋ ਐਂਡ ਤਾਂ ਕਰਾਤਾ ਹੁਣ, ਕੋਈ ਕੁਛ ਕਹੇ, ਵਾਹਿਗੁਰੂ ਦੀ ਕਿਰਪਾ ਨਾਲ, ਪਰ ਸੱਚੇ ਪਾਤਸ਼ਾਹ ਦੀ ਮਿਹਰ।
ਨਾਲ ਤੁਹਾਡੀ ਉਹ ਵੀਡੀਓ ਵੀ ਚਲਾਈ ਜਿਹੜੀ ਤੁਸੀਂ ਭਾਗੀ ਬੰਦ ਜਾ ਕੇ ਕਹਿ ਕੇ ਆਏ ਸੀ।
ਤਲਵੰਡੀ, ਤਲਵੰਡੀ।
ਤਲਵੰਡੀ।
ਲਓ ਉਹਦਾ ਹੀ ਫੋਨ ਆ ਗਿਆ, ਚੱਕ ਲਈਏ ਮਾੜਾ ਜਿਹਾ?
ਚੱਕ ਲਓ, ਚੱਕ ਲਓ, ਚੱਕ ਲਓ।
ਕੱਟ ਗਿਆ ਇੱਕ।
ਤੁਸੀਂ ਲਾ ਲਓ ਇਧਰੋਂ।
ਹਾਂ, ਲਾ ਲੈਣਾ।
ਸਪੀਕਰ ਤੇ ਰੱਖ ਲਿਓ।
ਸਪੀਕਰ ਤੇ। ਹੈਲੋ, ਹਾਂ ਗੱਗੂ।
ਇੰਟਰਵਿਊ।
ਫੋਨ ਹੈਂਡ ਫ੍ਰੀ ਹੈ ਗੱਗੂ, ਇੰਟਰਵਿਊ ਚੱਲ ਰਿਹਾ ਤੇ ਮਾੜਾ ਜਿਹਾ। ਹਾਂ ਹਾਂ, ਬੋਲੋ ਬੋਲੋ, ਤੁਹਾਨੂੰ ਸੁਣਨ ਦੇ ਸਾਰਾ ਇੰਡੀਆ, ਪੰਜਾਬ ਕਮਲਾ ਹੋਇਆ ਪਿਆ। ਸਤਿ ਸ੍ਰੀ ਅਕਾਲ ਬੁਲਾ ਦਿਓ ਪੰਜਾਬ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹਨਾਂ ਨੂੰ ਦੱਸ ਦਿਓ ਕਿ ਭਾਈ AI ਨਹੀਂ ਹੈਗੀ ਫੋਟੋ ਸਹੀ। ਹੋਰ ਠੀਕ ਹੋ?
ਚਲੋ ਤੁਸੀਂ ਕਰੋ ਇੰਟਰਵਿਊ।
ਹਾਂ, ਹੋਰ ਠੀਕ ਹੋ?
ਹਾਂ, ਮੈਂ ਠੀਕ ਹਾਂ, ਤੁਸੀਂ ਠੀਕ ਹੋ?
ਹਾਂ, ਬਾਗੇ ਜਿਮ ਜੁਮ?
ਹਾਂਜੀ ਹਾਂਜੀ, ਬਸ ਜਾਣ ਲੱਗੀ ਸੀ, ਸੋਚਿਆ ਤੁਹਾਨੂੰ ਕਾਲ ਕਰ ਲਾਂ।
ਖਾਧਾ ਪੀਤਾ ਕੁਛ?
ਜੀ, ਖਾ ਲਿਆ।
ਚਲੋ।
ਤੁਸੀਂ ਕਰ ਲਓ ਇੰਟਰਵਿਊ, ਮੈਂ ਵੇਟ ਕਰਦੀ ਹਾਂ ਤੁਹਾਡਾ।
ਚੰਗਾ, okay.
Bye.
Bye bye, love you.
Valentine ਮਨਾ ਲਿਆ ਫਿਰ?
ਨਹੀਂ, ਅਸੀਂ ਤਾਂ ਸਿੱਧਾ ਆਨੰਦ ਕਾਰਜ ਹੀ ਕਰਾਇਆ, ਸਾਨੂੰ ਵੈਲੈਂਟਾਈਨ ਡੇ ਦਾ ਤਾਂ ਪਤਾ ਨਹੀਂ। ਮੈਂ ਇਹ ਚੀਜ਼ਾਂ 'ਤੇ ਵਿਸ਼ਵਾਸ ਜਿਹਾ ਨਹੀਂ ਰੱਖਦਾ, ਵੈਲੈਂਟਾਈਨ ਡੇ, ਪ੍ਰਪੋਜ਼ ਡੇ, ਇਹ ਡੇ, ਇਹ ਰੂਹਾਂ ਦਾ ਰਿਸ਼ਤੇ ਹੁੰਦੇ ਨੇ। ਸਿੱਧਾ ਜੇ ਤੁਸੀਂ ਕਿਸੇ ਨੂੰ ਪ੍ਰੇਮ ਕਰਦੇ ਹੋ, ਸਿੱਧਾ ਉਹਦੇ ਨਾਲ ਮਿਲੋ, ਦੋਸਤੀ ਕਰੋ, ਦੋਸਤੀ, ਕਿਉਂਕਿ ਪਿਆਰ ਇੱਕ ਦੋਸਤੀ ਹੈ। ਜਦੋਂ ਤੁਹਾਡੀ ਦੋਸਤੀ ਹੋ ਗਈ, ਤੁਹਾਨੂੰ ਲੱਗਦਾ ਵੀ ਅਸੀਂ ਇੱਕ ਦੂਜੇ ਲਈ ਬਣੇ ਆ, ਆਪਣੇ ਪਿਆਰ ਦਾ ਇਜ਼ਹਾਰ ਕਰ ਦਿਓ, ਧੱਕਾ ਨਾ ਕਰੋ, ਦੂਏ ਨੂੰ ਟਾਈਮ ਦਿਓ। ਉਸ ਤੋਂ ਬਾਅਦ ਆਪਣੇ ਪਿਆਰ ਰਿਲੇਸ਼ਨ 'ਚ ਰਹੋ ਤੇ ਤੁਹਾਨੂੰ ਲੱਗਦਾ ਵੀ ਹੁਣ ਅਸੀਂ ਇੱਕ ਦੂਜੇ ਲਈ ਬਣੇ ਆ, ਨਹੀਂ ਰਹਿ ਸਕਦੇ, ਤਾਂ ਵਿਆਹ ਕਰਾ ਲਓ। ਹੁਣ ਜਿਵੇਂ ਪਹਿਲਾਂ ਸੀਗਾ, ਮੈਂ ਤੁਹਾਨੂੰ ਹੋਰ ਦੱਸਦਾ ਵੀ ਇਹ ਆਪਣੇ ਆਪ ਨੂੰ ਬਹੁਤ ਪਿਆਰ ਕਰਦੇ ਨੇ, ਸਰੀਰ ਨੂੰ। ਮੇਰੇ ਵਾਈਫ ਨੇ ਜਿਹੜੇ, ਇਹ 85 ਕਿਲੋ ਦੀ ਤਾਂ ਬੈਂਚ ਪ੍ਰੈਸ ਮਾਰ ਦਿੰਦੇ ਨੇ।
ਅੱਛਾ।
ਹਾਂ, 300 ਕਿਲੋ ਦੀ ਲੈਗ ਪ੍ਰੈਸ ਮਾਰ ਦਿੰਦੇ ਨੇ, ਜਿਹੜਾ ਲੱਤਾਂ ਨਾਲ ਕਰਦੇ।
ਸਕੁਐਟ।
ਹਾਂ, ਮਤਲਬ ਸਰੀਰ ਬਣਾਉਣ ਦਾ ਇੰਨਾ ਚਾਅ ਇਹਨਾਂ ਨੂੰ। ਤੁਸੀਂ ਇਹ ਦੇਖੋ ਵੀ ਇਹ ਫਿਟਨੈਸ ਵਾਲੇ ਨਸ਼ੇ ਪੱਤੇ ਤੋਂ ਦੂਰ ਹੀ ਹੁੰਦੇ ਨੇ ਨਾ ਸਾਰੇ। ਜੇ 85 ਕਿਲੋ ਦੀ ਬੈਂਚ ਲਾਤੀ, ਇਹਦਾ ਮਤਲਬ ਵੀ ਨਸ਼ੇ ਤੋਂ ਪਰੇ ਹੀ ਰਹਿਣ ਵਾਲੇ ਨੇ ਨਾ। ਪਰ ਮੈਨੂੰ ਜੇ ਮੈਂ ਕਹਾਂ ਵੀ ਮੈਂ ਫੀਮ ਖਾਣੀ ਆ, ਕੋਈ ਐ ਨਹੀਂ ਕਹਿੰਦੇ ਵੀ ਆਹ ਕੀ, ਇਹ ਕੀ। ਕਹਿੰਦੇ ਨੇ ਵੀ ਜਦੋਂ ਤੁਹਾਡਾ ਮਨ ਹੋਇਆ ਛੱਡ ਦਿਓ, ਤੁਸੀਂ ਦੁਖੀ ਨਾ ਹੋਵੋ, ਮੇਰੀ ਖੁਸ਼ੀ ਲਈ ਕੁਝ ਵੀ ਪਰਵਾਹ ਨਾ, ਬਸ ਤੁਸੀਂ ਨਾਰਾਜ਼ ਨਾ ਹੋ, ਇੰਨਾ ਪਿਆਰ ਕਰਦੇ ਨੇ।
ਇਕੱਠੇ ਜਿਮ ਲਾਓ ਫਿਰ।
ਇਕੱਠੇ ਜਿੰਮ ਲਾਇਆ ਕਰਾਂ। ਉਹਨੇ ਤਾਂ ਭਰਤੀ ਰਸੋਈ ਮੇਰੀ, ਆ ਪ੍ਰੋਟੀਨ ਆ ਜੀ, ਆ ਕ੍ਰੇਟਾਈਨ ਆ ਜੀ, ਆ ਪ੍ਰੀ ਵਰਕਆਊਟ ਆ ਜੀ, ਆ ਉਹ ਆ ਜੀ, ਆ ਮਲਟੀ ਵਿਟਾਮਿਨ ਨੇ ਜੀ, ਆ ਓਮੇਗਾ 3 ਆ ਜੀ, ਆ ਫਿਸ਼ ਕੈਪਸੂਲ ਨੇ ਜੀ। ਭਰ ਕੇ ਚੱਕ ਲਿਆਈ 70,000 ਰੁਪਏ ਦਾ ਸਮਾਨ ਸਾਰਾ। ਰਸੋਈ ਭਰ ਗਈ। ਹੁਣ ਮੈਂ ਕਿਹਾ ਵੀ ਆ ਤੂੰ ਹੁਣ ਥੋੜਾ ਗਏ ਹੋਏ ਨੇ ਉਹ, ਜਦੋਂ ਹੁਣ ਆਉਣ। ਅਸਲ 'ਚ ਮੇਰੀ ਵਾਈਫ ਨੂੰ ਨਾ ਕੈਮਰੇ ਤੇ ਆਉਣ ਦਾ ਬਿਲਕੁਲ ਚਾਅ ਨਹੀਂ। ਉਹ ਤਾਂ ਵਿਆਹ ਸ਼ਾਦੀ 'ਚ ਵੀ ਜੇ ਕੋਈ ਕੈਮਰਾ ਚੱਲਦਾ ਪਰੇ ਹੋ ਜਾਂਦੀ ਹੈ। ਉਹਨੂੰ ਆ ਫੇਸਬੁੱਕ, ਇੰਸਟਾ, YouTube ਇਹ ਬਿਲਕੁਲ ਉਹਨੂੰ ਕੋਈ ਉਹਦਾ ਚੈਨਲ ਨਹੀਂ, ਕੋਈ ਅਕਾਊਂਟ ਨਹੀਂ। ਮੈਂ ਤਾਂ ਕਹਿੰਦਾ ਵੀ 24 ਘੰਟੇ ਬਾਹਲਾ ਕਿਸੇ ਨੂੰ ਖੁੰਡਾਂ ਤੇ ਬੈਠਣ ਦੀ, ਮੋੜਾਂ ਤੇ ਬੈਠਣ ਦੀ ਲੋੜ ਹੀ ਨਹੀਂ। ਆਪਣੇ ਪਤੀ ਪਤਨੀ ਮਿਲ ਕੇ ਕੰਮ ਕਰੋ, ਖੇਤੀ ਦਾ ਵੀ ਮਿਲ ਕੇ ਕਰੋ ਜੇ ਕਰਨਾ, ਉਸ ਤੋਂ ਬਾਅਦ ਜੇ ਘੋੜਿਆਂ ਦਾ ਕਰਨਾ ਉਹ ਵੀ ਮਿਲ ਕੇ ਕਰੋ, ਜੇ ਪਾਠ ਕਰਨਾ ਉਹ ਵੀ ਮਿਲ ਕੇ ਕਰੋ, ਜੇ ਰੋਟੀ ਖਾਣੀ ਆ ਉਹ ਵੀ ਮਿਲ ਕੇ ਖਾਓ, ਜੇ ਕਿਤੇ ਜਾਣਾ ਉਹ ਵੀ ਇਕੱਠੇ ਜਾਓ, ਜਿੰਮ ਲਾਉਣੀ ਆ ਉਹ ਵੀ ਇਕੱਠੇ ਲਾਓ। ਕਿੰਨਾ ਪਿਆਰ।
ਕੱਲ੍ਹ ਨੂੰ ਜੇ ਕਹਿਤਾ ਤੁਹਾਡੀ ਵਾਈਫ ਨੇ ਕਿ ਚਲੋ ਜਿਮ ਲਾਉਣਾ ਇਕੱਠੇ?
ਹਾਂ, ਮੈਂ ਤਾਂ ਲਾਉਣ ਨੂੰ ਤਿਆਰ ਹਾਂ, ਪਰ ਉਰੇ ਆਇਆ ਨਾ, ਉਰੇ ਉਹ ਫਿਰ ਉਹ ਨਾ, ਹੁਣ ਮੈਂ ਜ਼ਿਆਦਾ ਉਹਨਾਂ ਬਾਰੇ ਦੱਸਣ ਨਹੀਂ ਚਾਹੁੰਦਾ ਕਿਉਂਕਿ ਫਿਰ ਚੰਗਾ ਨਹੀਂ ਲੱਗਦਾ, ਫਿਰ ਉਹ ਪਰਸਨਲ ਲਾਈਫ ਰਹਿੰਦੀ ਨਹੀਂ। ਤੁਸੀਂ ਪਰ ਮੇਰੇ ਮੂੰਹ ਚੋਂ ਕਢਾ ਲੈਂਦੇ, ਇਸ ਕਰਕੇ ਉਹ ਤਾਂ ਹੁਣ ਇੱਥੇ ਮਲੇਰਕੋਟਲੇ ਗਏ ਸੀਗੇ, ਉਹ AI photo viral ਹੋਈ ਹੋਈ ਆ, ਉਹਨਾਂ ਨੇ ਵੇਖਿਆ ਵੀ ਇਹ ਉਹੀ ਲੱਗਦੇ ਆ। ਉਹ ਕਹਿੰਦੇ ਤੁਸੀਂ ਕਿੱਥੋਂ? ਤੇ ਉਹ ਕਹਿੰਦੇ ਜੀ ਤੁਸੀਂ ਬਾਬਾ ਜੀ ਦੇ ਘਰੋਂ, ਗੁਰਵਿੰਦਰ ਸਿੰਘ ਖੇੜੀ ਦੇ? ਉਹ ਕਹਿੰਦੀ ਹਾਂ ਜੀ, ਮੈਂ ਉਹਨਾਂ ਦੀ ਵਾਈਫ ਹਾਂ। ਤੇ ਤੁਸੀਂ ਉਹ ਕਹਿੰਦਾ, ਮਤਲਬ ਉਹਨਾਂ ਨੇ ਤਾਂ ਇਦਾਂ ਹੀ ਪਛਾਣ ਲਿਆ, ਹਜੇ ਤਾਂ ਫੋਟੋ ਵੀ ਨਹੀਂ ਪਾਈ। ਉਹਨੂੰ ਫਿਰ ਇਦਾਂ ਮਤਲਬ ਉਹ ਲੱਗਦਾ ਵੀ ਮੈਨੂੰ ਨਾ ਦੇਖਣਗੇ ਨਾ ਲੋਕ।